ਵਾਲਾ ਤੇ ਸਰਬਾ ਬੈਲਜੀਅਮ ਵਾਲਾ 11,000 ਵਾਲੀ ਤੀਜੀ ਕਬੱਡੀ ਕਹਿੰਦੇ ਇਹ ਮੁੰਡਾ ਸ਼ਕਰਪੁਰੀਆ, ਉਹ ਸ਼ਕਰਪੁਰੀਆ ਤੇ ਦੂਜੇ ਪਾਸੇ
ਓਏ ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ ਖੁਸ਼ੀ ਤੇ ਫੜਿਆ ਉਧਰ। ਓਏ ਸਾਜੀ, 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 ਓਏ ਭੰਗੜੇ, ਭੰਗੜੇ, ਭੰਗੜੇ।
11,000 ਦੁੱਗਾ ਵਾਲੇ
ਵਾਲੇ ਦੀ ਰੇਡ ਤੇ ਫਰੀਦਕੋਟੀਆ, ਓਏ ਸ਼ਰਨਾ, ਸ਼ਰਨਾ ਡੱਗੋ ਵਾਲਾ, ਫਰੀਦਕੋਟ, ਲੁਧਿਆਣਾ, ਰਵੀ ਕਲਸੀਆਂ ਵਾਲਾ।
ਮੁੰਡਿਆ ਵੇ ਮੁੰਡਿਆ, ਫਰੀਦਕੋਟੀਆ, ਬੱਲੇ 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 ਬੱਲੇ। ਉਹ ਦੁਨੀਆ ਨੱਚ ਉੱਠੀ ਆ, ਉਹ ਫਰਵਾਹੀ ਵਾਲੇ ਆ ਗਿਆ ਨਜ਼ਾਰਾ।
ਆਓ ਰਿਕੂ
ਵਿੱਚ ਮੇਰੇ ਵੀਰੋ ਰਿੰਕੂ ਖਰੇਟੀ ਤੇ ਦੂਜੇ ਪਾਸੇ ਉਹ ਬਰਸਾਲਪੁਰੀਆ, ਉਹ ਬਰਸਾਲਪੁਰੀਆ, ਉਹ ਬੱਲੇ ਬੱਲੇ ਬੱਲੇ।
ਬਰਸਾਲਪੁਰੀਆ ਤੇ ਰਿਕੂ ਖਰੈਟੀ ਵਾਲਾ, ਖਰੈਟੀ ਵਾਲਾ,
ਉਹ ਖਰੈਟੀ ਵਾਲਾ, ਖਰੈਟੀ ਵਾਲਾ ਨੰਬਰ ਜੋੜ ਗਿਆ।
ਨੰਬਰ ਹਰਿਆਣੇ ਦੇ, ਹਰਿਆਣੇ।
ਰਾਜੂ ਸ਼ਾਹਪੁਰ, ਦਵਿੰਦਰ ਪੰਨੂ ਰਾਜੂ ਸ਼ਾਮਾਪੁਰ, ਯੋਧਾ ਮਹਿਰਾਜ ਕੇਬਲ, ਸੰਦੀਪ ਹੁਣੀ USA ਵਾਲੇ ਹਨੀ ਹੁਣੀ ਪੁੱਜਿਆ। ਲੋ ਟੱਕਰ।
ਓਏ ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਓਏ ਬੱਲੇ ਬੱਲੇ ਬੱਲੇ।
ਸ਼ਕਰਪੁਰੀਆ, ਸ਼ਕਰਪੁਰੀਆ।
ਲਾਡੀ ਕਬੱਡੀ ਪਾ ਰਿਹਾ ਹੈ। ਇੱਕ ਕਨੀ ਤੇ ਕਹਿੰਦੇ ਸੋਨਾ ਬਾਂਦਰ ਡੋੜ ਪਿੰਡ ਹੈ, ਦੂਜੀ ਕਨੀ ਤੇ ਸ਼ਰਨਾ ਡੱਗੋ ਰਮਾਣੇ ਵਾਲਾ। ਗੱਲਾਂ ਹੋਣਗੀਆਂ ਕਾਕੇ ਵਰਗਿਆਂ ਦੀਆਂ। ਆਹ ਕਹਿੰਦੇ ਸ਼ਰਨਾ, ਇਹ ਫਰੀਦਕੋਟੀਆ, ਇਹ ਫਰੀਦਕੋਟੀਆ। ਆਹ ਦੇਖੋ ਮਾਰਦਾ ਝਪਟਾ ਤੇ ਨੰਬਰ ਆਪਣੀ ਟੀਮ ਦੇ ਹਿੱਸੇ ਜੁੜ ਗਿਆ। ਉਧਰ ਲਾਵੇ ਤੇ ਗੱਲ ਕਹਿੰਦੇ ਹਜ਼ਾਰਾਂ ਦੇ ਵਿੱਚ ਪੁੱਜ ਗਈ ਹੈ। ਆਹ ਗੱਲ ਹਜ਼ਾਰਾਂ ਦੇ ਵਿੱਚ ਪੁੱਜ ਗਈ ਹੈ। ਜਗਤਾਰ ਸਿੱਧੂ ਨਹੀਂ ਬਾਈ ਕਹਿੰਦੇ।
ਲੋ ਇੰਦਰਜੀਤ ਦੇ ਦੋ ਜੱਫਿਆਂ ਦੇ ਉੱਤੇ ਚਾਂਦੀ ਦਾ ਸਿੱਕਾ ਗੁੱਲੂ ਬਾਣੀ ਹੁਣੇ ਕਹਿੰਦੇ ਆ। ਲੋ ਰਿੰਕੂ ਖਰੇਟੀ ਉਧਰ, ਬੱਲੇ ਬੱਲੇ ਬੱਲੇ, ਸਪਾਈਡਰ, ਉਹ ਸਪਾਈਡਰ, ਉਹ ਸਪਾਈਡਰਮੈਨ ਤੇ ਅੰਕ ਦਾ ਵਾਧਾ ਇਸ ਵੇਲੇ।
ਨੰਬਰ ਰਿੰਕੂ ਖਰੈਟੀ ਦਾ। ਲਾਈਵ ਵਾਲਿਆ ਦਿਖਾ ਦੇ ਨੇੜੇ ਜੇ ਹੋ ਕੇ। ਓਏ ਫਰਵਾਹੀ ਦਾ ਫਾਈਨਲ ਚੱਲਦਾ, ਓਏ ਫਰਵਾਹੀ ਪਿੰਡ ਦਾ ਫਾਈਨਲ ਚੱਲਦਾ। ਲੱਖ 75 ਦੇ ਫੈਸਲੇ, ਓਏ ਫੈਸਲੇ ਮੋਟਰਸਾਈਕਲਾਂ ਦੇ ਆ। ਆਓ ਡੱਗੋ ਵਾਲਾ ਸ਼ਰਨਾ ਲਾ ਕੇ ਜੱਫਾ ਨੰਬਰ ਗਾਲਾ, ਫੇਰ ਜੱਫਾ ਲਾਵੇ, ਫੇਰ 1000। ਪਰ ਸਾਹਮਣੇ ਰੋਪੜ ਵਾਲਾ, ਰੋਪੜ ਵਾਲਾ ਅਰਸ਼, ਅਰਸ਼, ਆਓ ਬਰਸਾਲਪੁਰੀਆ, ਆਓ ਬਰਸਾਲਪੁਰੀਆ, ਆਓ ਬਰਸਾਲਪੁਰੀਆ।
ਦੂਜੀ ਕਬੱਡੀ ਪੈ ਗਈ ਕਾਂਤੀ ਬਾਈ।
ਆਓ ਦੂਜੀ ਕਬੱਡੀ, ਦੂਜੀ ਕਬੱਡੀ ਅਰਸ਼ ਤੇ ਸਾਜੀ, ਰੋਪੜ ਵਾਲਾ ਜਲੰਧਰ ਵਾਲਾ, ਰੋਪੜ ਤੇ ਜਲੰਧਰ ਉਹ ਸਾਹਮਣੇ। ਆਓ ਸ਼ਾਜੀ, ਆਓ ਸ਼ਾਜੀ, ਆਓ ਸ਼ਾਜੀ, ਓਏ
ਲੋ ਬਰਸਾਲਪੁਰੀਏ ਨੇ ਦੁਨੀਆ ਨੂੰ।
ਪੜਾਕੇ। ਦੋਗਾ ਨੇ ਖੁਸ਼ੀ ਦਾ 1000 ਇਹ ਜਿਹੜਾ ਸਾਡੇ ਵੀਰਾਂ ਨੇ ਜਗਤਾਰ ਸਿੱਧੂ ਉਹਨਾਂ ਨੇ ਪਹੁੰਚਦਾ ਕੀਤਾ। ਉਧਰ ਕਹਿੰਦੇ ਇੰਦਰਜੀਤ ਕਲਸੀਆਂ ਵਾਲਾ ਜਾਂ ਫਿਰ ਓਏ ਖਰੈਟੀ ਵਾਲਾ, ਖਰੈਟੀ ਵਾਲਾ ਹੋਈ ਪਈ ਆ। ਓਏ ਬਾਈ, ਜੇ ਮੈਚ ਦਾ ਸਵਾਦ ਆਉਂਦਾ ਇੱਕ ਵਾਰੀ।